ਕੰਪਨੀ ਵਾਲੇ ਨੇ ਕਿੱਥੇ ਭੇਜਿਆ ਮੈਨੂੰ, ਚੌਵੀ ਕਿਲੋਮੀਟਰ ਵੜ ਦੂਰ ਭੇਜਤਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਬਹੁਤ ਵਧੀਆ ਹੋਵੋਗੇ ਤੁਸੀਂ ਸਾਰੇ। ਹਾਂ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਵਲੌਗ ਕਾਫੀ ਦਿਨਾਂ ਤੋਂ ਬਾਅਦ ਪਾਇਆ ਹੈ ਤੇ ਬਾਕੀ ਆਪਾਂ Zomato ਦਾ ਕੰਮ ਕਰਦੇ ਹਾਂ ਔਰ Zomato ਦੇ ਵਲੌਗ ਪਾਇਆ ਕਰਾਂਗੇ, ਦੂਜੇ ਵਲੌਗ ਵੀ ਨਾਲ ਨਾਲ ਪਾਇਆ ਕਰਾਂਗੇ। ਬਾਕੀ ਦੂਜੀਆਂ ਵੀਡੀਓ ਵਾਂਗੂ ਇਹਨੂੰ ਵੀ ਬਹੁਤ ਪਿਆਰ ਦਿਓ ਤੇ Zomato 'ਚ ਕਿਵੇਂ ਕੰਮ ਹੁੰਦਾ ਹੈ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਦੇਖਿਓ ਜੀ ਵਲੌਗ ਦੇ ਵਿੱਚ ਫਿਰ। ਤੇ ਆਪਾਂ ਆਰਡਰ ਚੱਕ ਲਿਆ, ਕੇਕ ਦਾ ਆਰਡਰ ਪਿਆ ਸੀਗਾ ਫੇਸ ਨੌ ਤੋਂ, ਕੇਕ ਜ਼ੋਨ ਤੋਂ ਚੱਕ ਲਿਆ ਤੇ ਹੁਣ ਜਾਂਦੇ ਆਪਾਂ ਦੇਣ ਕਸਟਮਰ ਦੀ ਲੋਕੇਸ਼ਨ ਤੇ, ਮਿਲਦੇ ਹਾਂ ਤੁਹਾਨੂੰ ਲੋਕੇਸ਼ਨ ਤੇ। ਕਸਟਮਰ ਨੂੰ ਆਪਾਂ ਆਰਡਰ ਦੇਤਾ ਹੈ ਤੇ ਲੋਕੇਸ਼ਨ ਤੇ ਆ ਕੇ ਡਿਲੀਵਰ ਕਰਤਾ ਆਰਡਰ। ਆਪਾਂ ਚੱਲੇ ਆਪਾਂ ਨੂੰ ਆਰਡਰ ਪੈ ਗਿਆ ਤਿੰਨ ਫੇਸ ਤੋਂ, ਜਾਂਦੇ ਹਾਂ ਪਿਕ ਕਰਨ। ਕਾਫੀ ਵੱਡਾ ਆਪਾਂ ਨੂੰ ਪੈ ਗਿਆ ਸੀਗਾ ਚਾਈਨੀਜ਼, ਅੱਜ ਚਾਈਨੀਜ਼ ਫੂਡ ਤੋਂ ਆਰਡਰ। ਲੋਕੇਸ਼ਨ ਤੇ ਆ ਕੇ ਆਪਾਂ ਆਰਡਰ ਮਾਰਤਾ ਡਿਲੀਵਰ ਦੇ ਕੇ ਕਸਟਮਰ ਨੂੰ। ਸੈਕੰਡ ਫਲੋਰ ਤੇ ਦੇਣਾ ਸੀਗਾ, ਉਹ ਕਸਟਮਰ ਆਪ ਹੀ ਆ ਗਏ ਲੈਣ ਵਾਸਤੇ। ਆਪਾਂ ਨੂੰ ਗੋਪਾਲ ਸਵੀਟਸ ਤੋਂ, ਬੇਕਰੀ ਰੈਸਟੋਰੈਂਟ ਤੋਂ ਰੈਡੀ ਪਿਆ ਆਰਡਰ, ਜਾ ਕੇ ਪਿਕ ਕਰਦੇ ਹਾਂ। ਆਰਡਰ ਕਰ ਲਿਆ ਆਪਾਂ ਗੋਪਾਲ ਸਵੀਟਸ ਤੋਂ ਪਿਕ ਤੇ ਹੁਣ ਦੇਣ ਚੱਲੇ ਆਪਾਂ ਕਸਟਮਰ ਦੀ ਲੋਕੇਸ਼ਨ ਤੇ ਡਿਲੀਵਰ ਕਰਾਂਗੇ ਜਾ ਕੇ। ਆਪਾਂ ਆ ਗਏ ਜੀ ਡਿਲੀਵਰੀ ਦੇਣ ਦੀ ਲੋਕੇਸ਼ਨ ਤੇ, ਜਿੱਥੇ ਡਿਲੀਵਰੀ ਦੇਣੀ ਹੈ। ਪੰਜਵੇਂ ਫਲੋਰ ਤੇ ਜਾਣਾ, ਸਾਹਮਣੇ ਲਿਫਟ ਲੱਗੀ ਹੈ। ਹਾਂਜੀ, thank you. ਆਪਾਂ ਬਣਾਈ ਇੱਕ ਲਿਫਟ ਵੀਡੀਓ। ਲਓ, ਆਪਾਂ ਕਰਤਾ ਡਿਲੀਵਰ ਆਰਡਰ। ਆਪਾਂ ਆਏ ਜੀ ਹੋਮਲੈਂਡ ਡਿਲੀਵਰੀ ਦੇਣ ਹਨਾ। ਕਹਿੰਦੇ ਇੱਥੇ ਕਲਾਕਾਰ ਰਹਿੰਦੇ ਬਹੁਤ, ਪਰ ਮੈਨੂੰ ਦਿਖਿਆ ਨਹੀਂ ਹਜੇ ਤੱਕ, ਮੈਂ ਬਹੁਤ ਵਾਰੀ ਆਇਆ ਹਾਂ। ਪਤਾ ਨਹੀਂ ਕਦ ਟਾਈਮ ਨਿਕਲਦੇ ਆ, ਸ਼ਾਮ ਨੂੰ ਨਿਕਲਦੇ ਹੋਣਗੇ। ਔਰ ਤੁਹਾਨੂੰ ਬਾਈਕ ਦਿਖਾਉਣਾ, ਘੈਂਟ ਪੂਰੀ ਸਿਰ ਦੇਖੋ ਸਾਰਾ ਗੱਲਬਾਤ ਆ ਨਾ। ਹਾਰਲੇ ਆਰਡਰ ਮਾਰਤਾ ਡਿਲੀਵਰ, ਫਿਰ ਦਿਖਾਉਂਦੇ ਆ। ਦੇਖੋ ਹੋਮਲੈਂਡ ਸਰਪੰਚੀ ਦੇ ਲੱਗੀ ਹੋਈ ਇੱਥੇ। ਯਾਰ ਗੱਲ ਪੁੱਛਾਂ, ਹਾਂ ਤੁਹਾਡੇ ਨਾਲ ਵੀ ਕਿਤੇ ਐਂ ਹੋਇਆ ਕਿ ਮੰਨ ਲਓ ਤੁਹਾਨੂੰ ਲੱਗਿਆ ਹੋਵੇ ਕਿ ਯਾਰ ਪਹਿਲਾਂ ਤੁਸੀਂ ਆਹ ਜਗ੍ਹਾ 'ਤੇ ਆਏ ਹੋਏ ਆ ਜਾਂ ਹਨਾ, ਤੇ ਜਾਂ ਫਿਰ ਤੁਸੀਂ ਆਹ ਕੰਮ ਕੀਤਾ ਹੋਇਆ ਜਾਂ ਬੰਦਾ ਤੁਹਾਨੂੰ ਪਹਿਲਾਂ ਮਿਲਿਆ ਹੋਇਆ, ਤੁਹਾਨੂੰ ਮਿਲੇ ਚਾਹੇ ਨਾ ਹੋ, ਤੁਸੀਂ ਉਹਨੂੰ ਪਹਿਲੀ ਵਾਰੀ ਮਿਲੇ ਹੋ, ਪਰ ਤੁਹਾਨੂੰ ਲੱਗੇ ਇਹ ਚੀਜ਼ਾਂ ਹਨਾ ਕਿ ਹਾਂ ਯਾਰ ਮੈਨੂੰ ਲੱਗਦਾ ਜਿਵੇਂ ਪਹਿਲੀ ਵਾਰੀ ਮੈਂ ਇੱਥੇ ਪਹਿਲਾਂ ਵੀ ਆਇਆ ਹੋਇਆ। ਹੋਇਆ ਕਿਤੇ? ਮੇਰੇ ਨਾਲ ਬਹੁਤ ਵਾਰੀ ਹੋਇਆ ਇੱਦਾਂ ਯਾਰ। ਮੈਨੂੰ ਕਈ ਵਾਰੀ ਲੱਗਦਾ ਰਹਿੰਦਾ ਨਾ ਕਿ ਆਹ ਚੀਜ਼ਾਂ ਇੱਦਾਂ ਕਰਕੇ ਪਹਿਲਾਂ ਮੈਂ ਕਰਕੇ ਹਟਿਆ, ਇਹ ਚੀਜ਼ ਬਾਅਦ ਆਹ ਚੀਜ਼ ਹੋਊਗੀ, ਉਹ ਪਤਾ ਹੁੰਦਾ ਤੇ ਉਵੇਂ ਹੀ ਹੁੰਦੀ ਆ, ਪਤਾ ਨਹੀਂ ਕਿਉਂ ਹੋਇਆ ਕਦੇ। ਕਮੈਂਟਾਂ 'ਚ ਦੱਸਿਓ ਨਾ। ਫਟਾਫਟ ਲਾਈ ਫਿਰ ਹੋਰ ਆਰਡਰ ਕੁਝ। ਇੱਕ ਘੰਟਾ ਆਰਡਰ ਨਹੀਂ ਪਿਆ, ਵੇਟ ਕਰਦੇ ਕਰਦੇ ਹੁਣ ਪਿਆ ਇੱਕ ਆਰਡਰ ਆਪਣਾ ਰੋਲ ਐਕਸਪ੍ਰੈਸ ਤੋਂ ਪਿਕ ਕਰਨ ਆਇਆ। ਰੋਲ ਐਕਸਪ੍ਰੈਸ ਤੋਂ ਆਰਡਰ ਪਿਆ, ਚੱਕ ਲਿਆ, ਚੱਲਦੇ ਹਾਂ ਡਿਲੀਵਰ ਕਰਨ ਨੂੰ। ਆਰਡਰ ਲੈ ਕੇ ਆ ਗਏ ਆਪਾਂ, ਡਿਲੀਵਰ ਕਰਨਾ ਸੀ ਤੇ ਪ੍ਰੋਗਰੈਸਿਵ ਇਨਕਲੇਵ ਦੇ ਵਿੱਚ ਸੈਕਿੰਡ ਫਲੋਰ ਤੇ, ਤੇ ਚੱਲੇ ਹਾਂ ਦੇਣ। ਕਰਤਾ ਡਿਲੀਵਰ ਆਪਾਂ।
ਕਰਤਾ ਵੀ ਕਸਟਮਰ ਦੀ ਐਪਲੀਕੇਸ਼ਨ ਦੇ ਆਰਡਰ ਡਿਲੀਵਰ ਆਪਣੀ ਆ ਗਈ ਆ ਜੀ। ਆਪਾਂ ਜਾਣਾ ਥਰਡ ਫਲੋਰ ਤੇ। ਤੇ ਲਓ ਜੀ, ਕਰਤਾ ਡਿਲੀਵਰ ਆਪਾਂ ਆਰਡਰ। ਆਰਡਰ ਲਾਸਟ ਆਪਾਂ ਡਿਲੀਵਰ ਕਰਤਾ ਹੈ। ਤੇ ਵੇਖੋ ਕਪਲ ਦੂਰ ਸਮਾਂ ਕਿ ਜੀਰਕਪੁਰ ਆਇਆ ਸੀ ਆਰਡਰ ਦੇਣ ਵਾਸਤੇ, ਉੱਥੇ ਹੀ ਭੇਜਣਾ ਚਾਹੀਦਾ ਇਹ ਨੇੜੇ ਆਣਾ ਜ਼ੋਨ, ਪਰ ਇੰਨੀ ਦੂਰ ਭੇਜਿਆ ਕਿ ਪੁੱਛੋ ਨਾ। ਤੇ ਚੌਵੀ ਕਿਲੋਮੀਟਰ ਵੱਡ ਦੂਰ ਭੇਜਤਾ ਔਰ ਰਸਤੇ 'ਚ ਇੰਨਾ ਬੁਰਾ ਹਾਲ ਸੀਗਾ ਬਾਬੇ, ਬਹੁਤ ਜ਼ਿਆਦਾ ਟ੍ਰੈਫਿਕ, ਟਰੱਕ ਟਰੁੱਕ ਬਹੁਤ ਜ਼ਿਆਦਾ ਸੀਗੇ, ਬਹੁਤ ਖਤਰਨਾਕ। ਚਲੋ ਠੀਕ ਹੈ, ਮਿਲਦੇ ਹਾਂ। ਬਾਕੀ ਤੁਸੀਂ ਵੀਡੀਓ ਦੇਖੀ ਹੈ ਔਰ ਅੱਜ ਦਾ ਕੰਮ ਦਿਖਾ ਦਾਂਗਾ ਤੁਹਾਨੂੰ ਕਿੰਨਾ ਹੋ ਗਿਆ ਆਪਣਾ, ਇੱਕ ਹਜ਼ਾਰ ਚੁਰਾਸੀ। ਓਏ ਬਾਬੇ, ਆਪਾਂ ਮਾਰ ਕੇ ਖਿੱਚਤਾ ਹੁਣ ਆਪਾਂ ਰੂਮ ਨੂੰ ਚੱਲਦੇ ਆਂ। ਬਾਕੀ ਤੁਸੀਂ ਵੀਡੀਓ ਤੱਕ ਦੇਖੀ ਆ, ਬਹੁਤ ਬਹੁਤ ਧੰਨਵਾਦ ਤੁਹਾਡਾ, thank you ਯਾਰ। ਤੇ ਬਾਕੀ ਤੁਸੀਂ ਵੇਖਦੇ ਰਹੋ, ਅੱਗੇ ਵੀ ਪਾਉਂਦੇ ਰਹਾਂਗੇ ਵੀਡੀਓ ਆਪਾਂ ਲਗਾਤਾਰ। ਤੇ ਬਾਕੀ thank you ਯਾਰ ਦੇਖਣ ਵਾਸਤੇ ਵੀਡੀਓ। ਬਾਕੀ ਮਿਲਦੇ ਆ ਅਗਲੀ ਵੀਡੀਓ 'ਚ, ਧੰਨਵਾਦ, thank you.